ਵੀ ਪਈ, ਫੇਰ ਅੱਜ ਰਾਤ ਹੁਣ ਪੈ ਰਹੀ ਆ, ਸਵੇਰੇ ਵੀ ਪੈਣ ਦੀ ਸੰਭਾਵਨਾ। ਠੰਡ ਵੀ ਕਾਫੀ ਆ, ਪਰ ਇਹਦੇ ਨਾਲ ਨਾਲ ਜਿਹੜਾ ਭਾਰਤ ਦੇ ਵਿੱਚ ਵੀ ਕਾਫੀ ਜ਼ਿਆਦਾ ਹੈ, ਕਿਉਂਕਿ ਐਨਵਾਇਰਮੈਂਟ ਦੇ ਨਾਲ ਜਿਹੜਾ ਇਹ ਮੌਸਮ ਵੀ ਰਹਿਣਾ ਚੰਗਾ ਹੈ, ਕਿਉਂਕਿ ਇਹਦੇ ਨਾਲ ਪਾਣੀ ਦੀ ਕਿੱਲਤ ਨਹੀਂ ਆਉਂਦੀ, ਜਿੱਦਾਂ ਖਾਸ ਕਰਕੇ ਕੈਨੇਡਾ 'ਚ ਕਿਹਾ ਜਾਂਦਾ ਫਸਲਾਂ ਨੂੰ ਪਾਣੀ ਲੱਗਦਾ, ਸਨੋ ਖੁਰਦੀ ਆ। ਪਰ ਭਾਰਤ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਟ ਆ ਜੀ, ਕਿਤੇ ਭਾਰੀ ਬਰਫਬਾਰੀ ਕਾਰਨ ਉਤਰਾਖੰਡ, ਹਿਮਾਚਲ ਤੇ ਕਸ਼ਮੀਰ 'ਚ ਜਿਹੜਾ ਜਨਜੀਵਨ ਉਹ ਕਾਫੀ ਪ੍ਰਭਾਵਿਤ ਹੋਇਆ।
ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਤਰਾਖੰਡ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਹਿਮਪਾਤ ਹੋਇਆ, ਜਿਹਨੂੰ ਆਪਾਂ ਕਹਿੰਦੇ ਹਾਂ ਬਰਫ਼ਬਾਰੀ ਹੋਈ ਹੈ।
ਜੀ।
ਤੇ ਉਹਦੀ ਵਜ੍ਹਾ ਕਾਰਨ ਜਿਹੜੀ ਇੱਕ ਸੜਕ ਬਣਾਈ ਜਾ ਰਹੀ ਸੀ ਚਾਈਨਾ ਬਾਰਡਰ ਤੱਕ, ਚਮੋਲੀ ਜ਼ਿਲ੍ਹੇ 'ਚ।
ਜੀ।
ਉੱਥੇ 55, 57 ਮਜ਼ਦੂਰ ਜਿਹੜੇ ਹੈਗੇ ਜੀ, ਉਹ ਪਏ ਸੀ ਸੁੱਤੇ ਰਾਤ ਦੇ ਟਾਈਮ। ਅੱਠ ਕੰਟੇਨਰ ਸੀ ਔਰ ਇੱਕ ਸ਼ੈੱਡ ਦੇ ਵਿੱਚ ਸੀ।
ਜੀ।
ਇਹ ਇੱਕ ਸ਼ੈੱਡ ਤੇ ਅੱਠ ਕੰਟੇਨਰ ਸੀ ਤੇ ਜਿਸ ਵੇਲੇ ਫਿਰ ਬਹੁਤ ਵੱਡੇ ਪੱਧਰ ਤੇ ਬਰਫ਼ ਪਈ, ਇਹ ਸਾਰੇ ਦੇ ਸਾਰੇ ਦਬ ਗਏ।
ਜੀ।
ਇਹਦੀ ਜਿਸ ਵੇਲੇ ਇਨਫੋਰਮੇਸ਼ਨ ਮਿਲੀ, ਇਮੀਡੀਏਟ ਗਏ ਤੇ ਇਹਦੇ ਵਿੱਚੋਂ ਕੁਝ ਜਿਹੜੇ ਹੈਗੇ 33 ਨੂੰ ਬਚਾ ਲਿਆ ਤੇ ਬਾਕੀ ਜਿਹੜੇ ਹੈ ਅਜੇ ਤੱਕ ਵਿੱਚੇ ਪਏ ਹੈ। 22 ਜਿਹੜੇ ਲੋਕ ਹੈ ਉਹ ਬਰਫ਼ ਦੇ ਵਿੱਚ ਫਸੇ ਹੋਏ ਹੈ।
ਜੀ।
ਇਹਦੇ ਲਈ ਫੌਜ ਤੋਂ ਇਲਾਵਾ NDRF, SDRF, ITBP ਤੇ ਵਰਲਡ ਰੋਡ ਆਰਗੇਨਾਈਜੇਸ਼ਨ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ। 6 ਫੁੱਟ ਜਿਹੜੀ ਹੈ ਬਰਫ਼ ਜੰਮੀ ਹੋਈ ਹੈ। 25 ਮਜ਼ਦੂਰਾਂ ਦੀ ਤਲਾਸ਼ ਹੋ ਰਹੀ ਹੈ, ਪਰ ਕਿਉਂਕਿ ਰਾਤ ਹਨੇਰਾ ਪੈ ਗਿਆ ਸੀ ਤੇ ਬਰਫੀਲਾ ਤੂਫਾਨ ਆ ਰਿਹਾ ਸੀ, ਇਹਦੀ ਵਜ੍ਹਾ ਕਾਰਨ ਜਿਹੜੇ ਬਚਾਅ ਦਾ ਕਾਰੋਬਾਰ ਹੈ ਰੁਕ ਗਿਆ। ਇੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਕਿ ਤਿੱਬਤ ਤੇ ਭਾਰਤ ਦੀ ਸੀਮਾ ਦੇ ਉੱਤੇ ਪਹਿਲਾ ਪਿੰਡ ਹੈ ਮਾਣਾ।
ਜੀ।
ਜਿਹੜੇ ਲੋਕ ਹੇਮਕੁੰਟ ਸਾਹਿਬ ਨੂੰ ਜਾਣਦੇ ਆ, ਉਸ ਪਿੰਡ ਜਾਂਦੇ ਹੁੰਦੇ ਆ, ਉਹ ਇਸ ਪਿੰਡ ਨੂੰ ਚੰਗੀ ਤਰ੍ਹਾਂ ਜਾਣਦੇ ਆ। ਇਹ ਆਖਰੀ ਪਿੰਡ ਹੈ ਭਾਰਤ ਦਾ। ਇੱਥੇ ਮਤਲਬ ਜਿਹੜੀ ਹੈਗੀ ਹੈ 1 ਮਾਰਚ ਤੱਕ ਦਾ ਭਾਰੀ ਅਲਰਟ ਦਿੱਤਾ ਗਿਆ ਹੈ ਕਿ 1 ਮਾਰਚ ਤੱਕ ਬਹੁਤ ਜ਼ਿਆਦਾ ਬਰਫ਼ ਪੈਣੀ ਹੈ।
ਜੀ।
ਔਰ ਹੁਣ ਤੱਕ ਜਿਹੜੀ ਦੱਸੀ ਗਈ ਹੈ 20 ਸੈਂਟੀਮੀਟਰ ਤੱਕ ਬਾਰਿਸ਼ ਜਿਹੜੀ ਹੈ ਅੱਜ ਵੀ ਹੋ ਸਕਦੀ ਹੈ। ਹਾਦਸੇ ਵਾਲੀ ਜਿਹੜੀ ਥਾਂ ਹੈ ਉੱਥੇ ਲਗਾਤਾਰ ਬਾਰਿਸ਼ ਤੇ ਬਰਫ਼ਬਾਰੀ ਹੋ ਰਹੀ ਹੈ, ਇਹਦੇ ਲਈ ਹੈਲੀਕਾਪਟਰ ਵੀ ਉੱਥੇ ਪਹੁੰਚ ਨਹੀਂ ਸਕਦਾ। ਸੇਮ ਪੋਜੀਸ਼ਨ ਆਪਾਂ ਦੇਖੀਏ ਤਾਂ ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵਿੱਚ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਬਰਫ਼ ਪੈ ਰਹੀ ਹੈ। ਕਸ਼ਮੀਰ ਦੇ ਵਿੱਚ ਵੀ ਬਰਫ਼ ਪੈ ਰਹੀ ਹੈ ਔਰ ਰਾਵੀ ਦਾ ਪੱਧਰ ਵੀ ਹੈ ਜਿਹੜਾ ਪਾਣੀ ਦਾ ਕਾਫੀ ਵੱਧ ਗਿਆ।
ਜੀ।
ਮਕੌੜਾ ਪੱਤਨ ਹੈ, ਉੱਥੇ ਕਾਫੀ ਜਿਹੜਾ ਹੈਗਾ ਪਾਣੀ ਆਇਆ ਹੋਇਆ ਹੈ। ਔਰ ਇੱਕ ਨਾਲ ਜਿਹੜਾ ਇੱਕ ਪੁਲ ਬਣਿਆ ਹੋਇਆ, ਉਹ ਪੁਲ ਦੇ ਦੋਨੇ ਪਾਸਿਆਂ ਦੇ ਉੱਤੇ ਕਾਫੀ ਉਹਦਾ ਬੁਰਾ ਅਸਰ ਪਿਆ ਹੈ।
ਜੀ।
ਲੱਗਦਾ ਹੈ ਕਿ ਕਿਤੇ ਪੁਲ ਨਾ ਨੁਕਸਾਨਿਆ ਜਾਵੇ। ਪਰ ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਠੀਕ ਹੈ ਕਿ ਇਸ ਵੇਲੇ ਜਿਹੜੀ ਬਾਰਿਸ਼ ਹੈ ਉਹ ਬੜੀ ਲੇਟ ਪਈ ਹੈ, ਪਰ ਕੁਦਰਤ ਦੀ ਜਦੋਂ ਕਰੋਪੀ ਹੁੰਦੀ ਹੈ ਜੱਦੀ ਸਾਹਿਬ, ਉਹ ਬੜੀ ਭਿਆਨਕ ਹੁੰਦੀ ਹੈ।
ਪੰਜਾਬ ਦੇ ਸੰਦਰਭ ਦੇ ਵਿੱਚ ਮੈਂ ਇੰਨੀ ਗੱਲ ਹੀ ਕਹਿਣੀ ਚਾਹੂੰਗਾ ਕਿ ਬਾਰਿਸ਼ ਸਮੇਂ ਸਿਰ ਨਹੀਂ ਸੀ ਪਈ, ਜਿਹਦਾ ਕਰਕੇ ਲੱਗਦਾ ਸੀ ਕਿ ਕਣਕ ਦਾ ਝਾੜ ਕਾਫੀ ਘਟ ਜਾਣਾ ਹੈ।
ਜੀ।
ਪਰ ਹੁਣ ਜਿਹੜੀ ਤਾਜ਼ੀ ਬਾਰਿਸ਼ ਪਈ ਹੈ, ਇਸ ਬਾਰਿਸ਼ ਦੇ ਨਾਲ ਕਣਕ ਦੇ ਵਿੱਚ ਦਾਣਾ ਤਾਂ ਚੁੱਕਾ ਹੈ ਕਣਕ ਦੀਆਂ ਬੱਲੀਆਂ ਦੇ ਵਿੱਚ, ਔਰ ਉਹ ਦਾਣਾ ਮੋਟਾ ਹੋ ਸਕਦਾ ਹੈ। ਸੋ ਜਿਹੜਾ ਪਹਿਲਾ ਖਦਸ਼ਾ ਸੀ ਕਿ ਝਾੜ ਕਾਫੀ ਘਟ ਸਕਦਾ ਤੇ ਉਹਦੇ ਨਾਲ ਹਾਲਾਤ ਜਿਹੜੇ ਹੈਗੇ ਨਾਜ਼ੁਕ ਹੋ ਜਾਣਗੇ, ਹੁਣ ਇਹ ਹੈ ਕਿ ਉਹ ਜਿਹੜਾ ਹੈਗਾ ਝਾੜ ਵਧੂਗਾ।
ਜੀ।
ਤੇ ਨਾਲ ਹੀ ਮੇਰਾ ਖਿਆਲ ਹੈ ਗਲੋਬਲ ਵਾਰਮਿੰਗ ਦਾ ਕਾਰਨ ਹੈ ਚੰਦੀ ਸਾਹਿਬ ਕਿ ਇਸ ਰੁੱਤਾਂ ਤਬਦੀਲ ਹੋ ਰਹੀਆਂ।
ਜੀ।
ਸਰਦੀ ਲੇਟ ਤੱਕ ਪੈਂਦੀ ਹੈ, ਲੇਟ ਪੈਂਦੀ ਹੈ ਔਰ ਲੇਟ ਤੱਕ ਪੈਂਦੀ ਹੈ। ਗਰਮੀ ਵੀ ਲੇਟ ਸ਼ੁਰੂ ਹੁੰਦੀ ਹੈ ਤੇ ਲੇਟ ਤੱਕ ਜਾਂਦੀ ਹੈ।
ਬਿਲਕੁਲ ਜੀ।
ਬਾਰਿਸ਼ਾਂ ਦਾ ਵੀ ਤੁਸੀਂ ਦੇਖੋ ਵੀ ਜਿਹੜਾ ਹੈ ਸਮਾਂ ਉਹ ਬਦਲ ਰਿਹਾ ਹੈ।
ਜੀ।
ਔਰ ਵੱਡੀ ਖਤਰੇ ਵਾਲੀ ਗੱਲ ਸਾਡੀ ਇਹ ਹੈ ਕਿ ਅਮਰੀਕਾ ਵਰਗੀ ਮਹਾਸ਼ਕਤੀ ਜਿਹੜੀ ਵਾਤਾਵਰਣ ਨੂੰ ਬਚਾਉਣ ਵਾਸਤੇ ਆਮ ਤੌਰ ਦੇ ਉੱਤੇ ਕਾਫੀ ਮਦਦ ਦਿੰਦੀ ਹੁੰਦੀ ਸੀਗੀ, ਤੇ ਹੁਣ ਅਮਰੀਕਾ ਉਸ ਪਰ ਜਿਹੜਾ ਉਹ ਸਮਝੌਤਾ ਜਿਹੜਾ ਉਹ ਤੋਂ ਬਾਹਰ ਹੋ ਗਿਆ। ਜਵਾਬ ਦੇ ਦਿੱਤਾ ਟਰੰਪ ਸਾਹਿਬ ਨੇ ਕਿ ਅਸੀਂ ਇਹਦੇ 'ਚ ਕੋਈ ਹੋਰ ਜਿਹੜੀ ਹੈ ਇਨਵੈਸਟਮੈਂਟ ਨਹੀਂ ਕਰਾਂਗੇ।
ਜੀ।
ਸੋ ਮੇਰੇ ਖਿਆਲ ਮੁਤਾਬਕ ਹੈ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਹੈ, ਜਿੰਨੀਆਂ ਵੀ ਤਾਕਤਾਂ ਹੈ, ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਵਾਤਾਵਰਣ ਨੂੰ ਬਚਾ ਕੇ ਰੱਖਿਆ ਜਾਵੇ ਤੇ ਵਾਤਾਵਰਣ ਦੇ ਬਚਣ ਦੇ ਨਾਲ ਹੀ ਜਿਹੜਾ ਸਟੇਬਲ ਹੋ ਸਕਦਾ ਮੌਸਮ।
ਜੀ।
ਤੇ ਜਦੋਂ ਮੌਸਮ ਦੇ ਵਿੱਚ ਤਬਦੀਲੀ ਹੁੰਦੀ ਹੈ ਉਦੋਂ ਲੁਕਾਈ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਆਪਾਂ ਕਾਮਨਾ ਕਰਦੇ ਹਾਂ, ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਜਿਨ੍ਹਾਂ ਲੋਕਾਂ ਨੂੰ ਮੁਸੀਬਤ ਪਈ ਹੋਈ ਹੈ ਉਹਨਾਂ ਦੇ ਲਈ ਮਤਲਬ ਜਿਹੜੀ ਹੈ ਰਾਹਤ ਸਮੱਗਰੀ ਮੌਕੇ ਤੇ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਜਾਵੇ ਤੇ ਨਾਲ ਜਿਹੜੇ ਲੋਕ ਫਸੇ ਹੋਏ ਆ ਉਹਨਾਂ ਨੂੰ ਵੀ ਬਚਾਇਆ ਜਾਵੇ।
ਜੀ।
ਹਿਮਾਚਲ ਪ੍ਰਦੇਸ਼ ਦੇ ਵਿੱਚ ਕੁੱਲੂ ਦਾ ਹਾਲਤ ਇਹ ਹੈ ਜੀ ਕਿ ਰਾਤ ਲੋਕ ਸੁੱਤੇ ਪਏ ਰਹਿ ਗਏ ਸੀ ਤੇ ਸੁੱਤੇ ਪਿਆਂ ਦੇ ਤੋਂ ਇੰਨੀ ਜ਼ਿਆਦਾ ਬਾਰਿਸ਼ ਆਈ ਹੈ ਕਿ ਘਰਾਂ ਦੇ ਵਿੱਚ ਵੀ ਪਾਣੀ ਦੇ ਵਿੱਚੋਂ ਸਮਾਨ ਸਮੂਨ ਨਿਕਲ ਗਿਆ ਔਰ ਨਾਲ ਕਾਰਾਂ ਜਿਹੜੀਆਂ ਹੈਗੀਆਂ ਉਹ ਵੀ ਪਾਣੀ ਦੇ ਵਿੱਚ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ, ਕਾਰਾਂ ਰੁੜਦੀਆਂ ਜਾਂਦੀਆਂ।
ਜੀ। ਬਿਲਕੁਲ ਜੀ।
ਇੰਨੀ ਇੰਨੀ ਭਿਆਨਕਤਾ ਜਿਹੜੀ ਹੈਗੀ ਆ ਹੋ ਰਹੀ ਹੈ। ਔਰ ਇਹ ਵੀ ਆਪਾਂ ਨੂੰ ਮੰਨਣਾ ਪੈਣਾ ਕਿ ਹਿਮਾਚਲ ਪ੍ਰਦੇਸ਼ ਵਰਗਾ ਜਿਹੜਾ ਸੂਬਾ ਸੀ ਉਹਦੀ ਹਾਲਤ ਕੀ ਕਰ ਦਿੱਤੀ ਹੈ। ਦਰਖਤਾਂ ਦੀ ਕਟਾਈ ਹੋ ਰਹੀ ਹੈ ਲਗਾਤਾਰ ਔਰ ਕਟਾਈ ਦੀ ਵਜ੍ਹਾ ਕਾਰਨ ਉੱਥੇ ਫਿਰ ਜਿਹੜੇ ਹੈਗੇ ਵੱਡੇ ਵੱਡੇ ਮਹਿਲ ਉਸਾਰੇ ਜਾ ਰਹੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰੀਆਂ ਜਾ ਰਹੀਆਂ। ਡਿਵੈਲਪਮੈਂਟ ਤੇ ਜ਼ਰੂਰੀ ਹੈ, ਪਰ ਡਿਵੈਲਪਮੈਂਟ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਕੁਦਰਤ ਨਾਲ ਛੇੜਛਾੜ ਕਰੋ।
ਜੀ।
ਇਸ ਵੇਲੇ ਆਪਾਂ ਪੰਜਾਬ ਦੇ ਵਿੱਚ ਦੇਖੀਏ ਤਾਂ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਹੈ, ਭਾਰਤਮਾਲਾ ਦੇ ਤਹਿਤ ਨਵੀਆਂ ਨਵੀਆਂ ਸੜਕਾਂ ਕੱਢੀਆਂ ਜਾ ਰਹੀਆਂ ਔਰ ਇਹਨਾਂ ਸੜਕਾਂ ਨੂੰ ਕੱਢਣ ਵਾਸਤੇ ਜਿਹੜੀਆਂ ਪੁਰਾਣੀਆਂ ਸੜਕਾਂ ਜਿੱਥੇ ਜਿੱਥੇ ਵੀ ਕਿੰਨੇ ਦਰਖਤ ਲੱਗੇ ਹੋਏ ਸੀ, ਉਹ ਲਗਭਗ ਦਰਖਤ ਸਾਰੇ ਵੱਢ ਦਿੱਤੇ ਗਏ ਤੇ ਝੁੰਡ ਮਰੁੰਡ ਹੋਈ ਹੋਈ ਹੈ।
ਜੀ ਜੀ।
ਦੂਰ ਦੂਰ ਤੱਕ ਤੁਸੀਂ ਨਜ਼ਰ ਮਾਰੋ, ਤੁਹਾਨੂੰ ਸੜਕਾਂ ਦੇ ਉੱਤੇ ਐਂ ਲੱਗੂ ਜਿਵੇਂ ਤੁਸੀਂ ਰਾਜਸਥਾਨ 'ਚ ਫਿਰਦੇ ਹੁੰਦੇ ਹੋ, ਰੇਗਿਸਤਾਨ 'ਚ ਜਾ ਰਹੇ ਹੁੰਦੇ ਹੋ। ਤਾਂ ਇਹਦਾ ਕਾਰਨ ਹੈ ਕਿ ਇਹਦੇ ਨਾਲ ਵੀ ਵਾਤਾਵਰਨ ਪ੍ਰਭਾਵਿਤ ਹੁੰਦਾ ਹੈ। ਸੋ ਵਾਤਾਵਰਨ ਨੂੰ ਬਚਾਉਣ ਵਾਸਤੇ ਵਾਤਾਵਰਨ ਪ੍ਰੇਮੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਔਰ ਉਹਨਾਂ ਦੇ ਨਾਲ ਨਾਲ ਇਹ ਕੰਮ ਸਰਕਾਰਾਂ ਦਾ ਹੈ।
ਜੀ।
ਸਰਕਾਰਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਜਿਹੜਾ ਸੰਤੁਲਨ ਹੈ ਉਹ ਬਣਿਆ ਰਹੇ।
ਜੀ।
ਜੇ ਸੰਤੁਲਨ ਕਿਸੇ ਇੱਕ ਪਾਸੇ ਝੁਕ ਜਾਂਦਾ ਤਾਂ ਫਿਰ ਦੂਜੇ ਪਾਸੇ ਨੁਕਸਾਨ ਹੁੰਦਾ ਹੈ ਤੇ ਉਹ ਨੁਕਸਾਨ ਜਿਹੜਾ ਹੁਣ ਸਾਨੂੰ ਝੱਲਣਾ ਪੈ ਰਿਹਾ ਹੈ। ਜੀ।